ਸਤਿ ਸ੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ TejinderSinghArtist। ਤੁਸੀਂ ਦੇਖ ਰਹੇ ਹੋ TejReport24News, ਜਿੱਥੇ ਖਬਰਾਂ ਤੇਜ਼ ਹਨ ਤੇ ਲੀਡਰਾਂ ਦੀ ਨੀਂਦ ਕੁੰਭਕਰਨ ਵਰਗੀ। KHANNA ਵਾਲਿਓ, ਅੱਜ ਮਾੜਾ ਜਿਹਾ ਪਿੱਛੇ ਚੱਲ ਕੇ ਦੇਖੀਏ।
नमस्कार, TejReport24 में आप सभी देखिए TejinderSinghArtist विशेष कवरेज।
KHANNA ਵਾਲਿਓ, ਅੱਜ ਮਾੜਾ ਜਿਹਾ ਪਿੱਛੇ ਚੱਲ ਕੇ ਦੇਖੀਏ, ਪਿੱਛੇ ਮੁੜ ਕੇ ਦੇਖੀਏ। ਪਿਛਲੀਆਂ ਨਗਰ ਕੌਂਸਲ ਚੋਣਾਂ ਯਾਦ ਹੋਣੀਆਂ ਤੁਹਾਨੂੰ। ਉਦੋਂ ਆਮ ਆਦਮੀ ਪਾਰਟੀ ਦੀ ਹਾਲਤ ਅਜਿਹੀ ਸੀ ਜਿਵੇਂ ਵਿਆਹ ਵਿੱਚ ਕੋਈ ਦੂਰ ਦਾ ਰਿਸ਼ਤੇਦਾਰ। ਅਸੀਂ ਸੋਚਿਆ ਸੀ ਇੱਕੋ ਕੌਂਸਲਰ ਨੂੰ ਵਾਰੀ-ਵਾਰੀ ਸਿਰ ਤੇ ਚੁੱਕ ਕੇ ਘੁੰਮਣਗੇ, ਪਰ ਫਿਰ ਕੀ ਹੋਇਆ? ਓਏ ਹੋਏ ਹੋਏ, ਕਾਂਗਰਸੀਆਂ ਤੇ ਅਕਾਲੀਆਂ ਵਿੱਚ ਅਜਿਹੀ ਦੌੜ ਲੱਗੀ ਕਿ ਮੈਨੂੰ ਲੱਗਿਆ ਸ਼ਾਇਦ ਓਲੰਪਿਕ ਦੀ ਤਿਆਰੀ ਕਰ ਰਹੇ ਹੋਣ। ਪੁਰਾਣੀਆਂ ਪਾਰਟੀਆਂ ਨੂੰ ਟਾਟਾ ਬਾਏ ਬਾਏ ਕਹਿ ਕੇ ਆਪ ਵਿੱਚ ਇੰਜ ਛਾਲਾਂ ਮਾਰੀਆਂ ਜਿਵੇਂ ਗੁਆਂਢੀਆਂ ਦੇ ਘਰ ਵਿਆਹ ਹੋਵੇ ਤੇ ਪ੍ਰੇਮ ਦੇ ਪਨੀਰ ਵਾਲੇ ਪਕੌੜੇ ਮੁੱਕਣ ਵਾਲੇ ਹੋਣ। ਹੁਣ ਨਵੀਂ ਵਾਰਡਬੰਦੀ ਹੋਈ ਹੈ ਤਾਂ ਰੌਲਾ ਦੇਖੋ, ਪੁਰਾਣੀਆਂ ਪਾਰਟੀਆਂ ਵਾਲੇ ਇੰਜ ਛਾਲਾਂ ਮਾਰ ਰਹੇ ਨੇ ਜਿਵੇਂ ਉਹਨਾਂ ਦੇ ਬਰਗਰ ਵਿੱਚੋਂ ਕਿਸੇ ਨੇ ਟਿੱਕੀ ਕੱਢ ਲਈ ਹੋਵੇ। ਕਹਿੰਦੇ ਧਾਂਦਲੀ ਹੋ ਗਈ, ਨਕਸ਼ਾ ਹੀ ਗਲਤ ਹੈ। ਓਏ ਜਰਾ ਉਹਨਾਂ ਨੂੰ ਤਾਂ ਦੇਖੋ ਜਿਹੜੇ ਪਾਰਟੀ ਬਦਲ ਕੇ ਗਏ ਸੀ, ਉਹ ਬੈਠੇ ਇੰਜ ਦੰਦ ਕੱਢ ਰਹੇ ਨੇ ਜਿਵੇਂ ਪੇਪਰਾਂ 'ਚ ਫੇਲ ਹੋਣ ਵਾਲਾ ਮੁੰਡਾ ਅਚਾਨਕ ਮੰਤਰੀ ਦਾ ਪੀਏ ਬਣ ਗਿਆ ਹੋਵੇ। ਪੁਰਾਣੀਆਂ ਪਾਰਟੀਆਂ ਨੂੰ ਲੱਗਦਾ ਸੀ ਕਿ KHANNA ਦੀ ਨਗਰ ਕੌਂਸਲ ਉਹਨਾਂ ਦੀ ਪਿਤਾ ਪੁਰਖੀ ਜਾਇਦਾਦ ਹੈ, 5 ਸਾਲ ਤੇਰੇ ਤੇ 5 ਸਾਲ ਮੇਰੇ, ਬਾਕੀ ਜਨਤਾ ਵਿਚਾਰੀ ਚੀਜ਼ਾਂ ਦੇ ਰੇਟ ਵਾਂਗੂ ਵੱਧਦੀ ਘਟਦੀ ਰਹੇ। ਪਰ ਹੁਣ ਖੇਡ ਬਦਲ ਗਈ ਹੈ। ਹੁਣ ਦੇਖਣਾ ਇਹ ਹੈ ਕਿ KHANNA ਦੀ ਕੌਂਸਲ ਦੀ ਕੁਰਸੀ ਤੇ ਕੌਣ ਬੈਠੇਗਾ, ਕਿਹੜੀ ਪਾਰਟੀ ਜਾਂ ਕਿਹੜਾ ਆਜ਼ਾਦ ਉਮੀਦਵਾਰ। KHANNA ਵਾਲਿਓ, ਇੱਕ ਗੱਲ ਪੱਲੇ ਬੰਨ੍ਹ ਲਿਓ, ਵਾਰਡ ਬਦਲ ਸਕਦੇ ਨੇ, ਪਾਰਟੀਆਂ ਦੇ ਰੰਗ ਬਦਲ ਸਕਦੇ ਨੇ, ਇੱਥੋਂ ਤੱਕ ਕਿ ਲੀਡਰਾਂ ਦੇ ਕੁੜਤੇ ਪਜਾਮੇ ਵੀ ਬਦਲ ਸਕਦੇ ਨੇ, ਪਰ ਤੁਹਾਡੀ ਵੋਟ ਦੀ ਤਾਕਤ ਨਹੀਂ ਬਦਲਦੀ। ਜੇ ਸਹੀ ਬੰਦਾ ਚੁਣ ਲਿਆ ਤਾਂ ਸ਼ਹਿਰ ਚਮਕ ਜਾਏਗਾ, ਚਮਕੂ ਫਿਰ ਚੰਗੀ ਤਰ੍ਹਾਂ, ਨਹੀਂ ਤਾਂ ਫਿਰ 5 ਸਾਲ ਗਲੀਆਂ ਵਿੱਚ ਲੱਗੇ ਵਧਾਈਆਂ ਵਾਲੇ ਬੋਰਡਾਂ ਤੇ ਲੀਡਰਾਂ ਦੇ ਦੰਦ ਗਿਣਦੇ ਰਹਿਣਾ, ਕਿਸੇ ਨੇ ਕਿਹੜਾ ਟੂਥਪੇਸਟ ਵਰਤਿਆ। ਜੁੜੇ ਰਹੋ TejReport24News ਦੇ ਨਾਲ। ਅਗਲੀ ਰਿਪੋਰਟ 'ਚ ਮਿਲਾਂਗੇ ਕਿਸੇ ਨਵੇਂ ਚਿਹਰੇ ਤੇ ਨਵੀਂ ਫਿਰਕੀ ਦੇ ਨਾਲ। ਤੁਹਾਡਾ ਆਪਣਾ TejinderSinghArtist। ਹੱਸਦੇ ਰਹੋ, ਠੋਕੋ ਤਾਲੀ। ਪਰ KHANNA ਵਾਲਿਓ, ਜਾਣ ਤੋਂ ਪਹਿਲਾਂ ਇੱਕ ਗੱਲ ਜ਼ਰੂਰ ਦੱਸ ਕੇ ਜਾਇਓ, ਲੀਡਰਾਂ ਨੇ ਤਾਂ ਨਕਸ਼ੇ ਦੇਖ ਕੇ ਆਪਣੇ ਘਰ ਪੱਕੇ ਕਰ ਲਏ, ਪਰ ਕੀ ਤੁਹਾਡੇ ਵਾਰਡ ਦੀ ਗਲੀ ਪੱਕੀ ਹੋ ਗਈ ਹੈ?
ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸੋ, ਤੁਹਾਨੂੰ ਕੀ ਲੱਗਦਾ ਹੈ, ਇਸ ਵਾਰ KHANNA ਦਾ ਕੌਂਸਲਰ ਨਵਾਂ ਚਿਹਰਾ ਹੋਣਾ ਚਾਹੀਦਾ ਹੈ ਜਾਂ ਉਹੀ ਪੁਰਾਣੇ ਪਾਰਟੀ ਬਦਲੂ ਚੱਲਣਗੇ? ਜਿਹੜਾ ਸਭ ਤੋਂ ਵਧੀਆ ਕਮੈਂਟ ਕਰੂਗਾ, ਅਗਲੀ ਰਿਪੋਰਟ 'ਚ ਉਸ ਦਾ ਨਾਮ ਮੈਂ ਖੁਦ ਲਵਾਂਗਾ। ਦੇਖਦੇ ਰਹੋ TejReport24News। ਮੈਂ ਤੁਹਾਡਾ ਆਪਣਾ ਤੇਜਿੰਦਰ ਸਿੰਘ ਆਰਟਿਸਟ। ਹੱਸਦੇ ਰਹੋ।
सभी का स्वागत है। TejReport24News। देखिए तेजिंदर सिंह आर्टिस्ट।